ਦੋ ਹਜ਼ਾਰ ਛੇ ਚ ਇਹ ਕਲੋਨੀ ਪੁੱਡਾ ਵੱਲੋਂ ਮਨਜ਼ੂਰ ਕੀਤੀ ਗਈ ਸੀ। ਸਾਨੂੰ ਉਸ ਇਵਜ਼ 'ਚ ਅ, ਮਹਿੰਗੇ ਭਾਅ ਦੇ ਪਲਾਟ ਵੇਚ ਕੇ ਸਾਨੂੰ ਸਾਰਿਆਂ ਨੂੰ ਇਹਨਾਂ ਨੇ ਧੋਖੇ 'ਚ ਰੱਖਿਆ ਵੀ।
ਹਾਂਜੀ ਜੀ।
ਅਸੀਂ ਤੇ ਪੁੱਡਾ ਕਰਕੇ ਲਈ, ਸਰਕਾਰ ਆਂਦੀ ਵੀ ਸਾਡੇ ਪਲਾਟ ਖਰੀਦੋ ਤੁਸੀਂ, ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ।
ਠੀਕ ਹੈ ਜੀ।
ਪਰ ਅਸੀਂ ਅਸੀਂ ਆਪਣੇ ਆਪ ਨੂੰ ਹੁਣ ਠੱਗੇ ਸਮਝਦੇ ਹਾਂ। ਸਾਡੇ ਨਾਲ ਨਾ ਤੇ ਪੁੱਡਾ ਵਾਲਾ ਸਲੂਕ ਹੋਇਆ। ਅਸੀਂ ਪਿੰਡਾਂ ਤੋਂ ਆਏ ਹਾਂ, ਪਿੰਡਾਂ ਵਾਲੇ ਵੀ ਨਹੀਂ ਰਹੇ ਅਸੀਂ ਤੇ ਸ਼ਹਿਰ ਵਾਲੇ ਅਸੀਂ ਬਣ ਨਹੀਂ ਸਕੇ।
ਜੀ।
ਬੜੀ ਬਦਕਿਸਮਤੀ ਆ ਸਾਡੀ ਇਹ ਕਲੋਨੀ ਦੀ ਕਿ ਸਾਡਾ ਇਹ ਹਲਕਾ ਜਿਹੜਾ ਐਮਪੀ ਹਲਕਾ ਖਡੂਰ ਸਾਹਿਬ ਆ, ਜੇ ਐਮਐਲਏ ਹਲਕਾ ਜੰਡਿਆਲਾ ਹਲਕਾ ਵਾ ਤੇ ਐਮਸੀ ਹਲਕਾ ਸ਼ਹਿਰ ਨਾ ਪੈਂਦਾ। ਕੋਈ ਵੀ ਇਸ ਹਲਕੇ ਦੀ ਜਿਹੜੀ ਕੋਈ ਬਾਂਹ ਨਹੀਂ ਫੜ ਰਿਹਾ। ਜਿਹਦੇ ਨਾਲ ਵੀ ਅਸੀਂ ਸੰਪਰਕ ਕਰਦੇ ਆ, ਜੇ ਐਮਐਲਏ ਸਾਹਿਬ ਨਾਲ ਕਰਦੇ ਆ ਤੇ ਉਹ ਵੀ ਇਹਦੇ ਧਿਆਨ ਨਹੀਂ ਦੇ ਰਿਹਾ, ਮੰਤਰੀ ਸਾਹਿਬ ਨਾਲ ਕਰਦੇ ਤੇ ਉਹਨਾਂ ਦਾ ਪੀਏ ਦੇ ਭਲਾ ਕਿਸੇ ਦਾ ਟੈਲੀਫੋਨ ਹੀ ਉਠਾਉਣ ਲਈ ਤਿਆਰ ਨਹੀਂ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਤਾਂ ਹੁਣ ਪੁੱਡਾ ਅਪਰੂਵਡ ਜਗ੍ਹਾ ਲਈ ਸੀ।
ਹਾਂਜੀ।
ਅਸੀਂ ਦੋ ਹਜ਼ਾਰ ਸੋਲਾਂ ਦੇ ਬੈਠੇ ਹਾਂ ਇੱਥੇ ਬਣਾ ਕੇ, ਤੇ ਨਾ ਇੱਥੇ ਕੋਈ ਬੱਤੀ, ਨਾ ਪਾਣੀ, ਨਾ ਕੁਝ ਲਾਈਟ, ਕੁਛ ਵੀ ਨਹੀਂ ਹੈਗਾ, ਨਾ ਸੀਵਰੇਜ, ਕੁਛ ਵੀ ਨਹੀਂ ਹੈਗਾ। ਆਹ ਹਾਲ ਜੇ ਪੁੱਡਾ ਦਾ।
ਮਤਲਬ ਇਹ ਤੁਸੀਂ ਅ, ਫਰਿਆਦ ਵੀ ਕਰਦੇ ਰਹੇ ਲੋਕ ਅਧਿਕਾਰੀਆਂ ਅੱਗੇ, ਪ੍ਰਸ਼ਾਸਨ ਅੱਗੇ?
ਕੁਛ ਨਹੀਂ, ਅਸੀਂ ਉੱਥੇ ਵੀ ਗਏ ਆ, ਪੁੱਡਾ ਦਫ਼ਤਰ ਹੀ ਗਏ ਆ, ਕੋਈ ਸੁਣ- ਸੁਣਵਾਈ ਨਹੀਂ ਹੋਈ ਜੀ।
ਕੀ ਕਹਿੰਦੇ ਨੇ ਉਹ?
ਉਹ ਆਂਦੇ ਜੀ ਆਪਣਾ ਕਰ ਦਿੰਦੇ ਆ, ਹੁਣ ਖਲੋ ਜਾਓ, ਛੇ ਮਹੀਨੇ ਖਲੋ ਜਾਓ। ਅੱਜ ਕਿੰਨਾ ਕਿੰਨਾ ਟਾਈਮ ਹੋ ਗਿਆ। ਤੇ ਜਿਹੜਾ ਜਿਹੜਾ ਕਲੋਨਾਈਜ਼ਰ ਆ, ਉਹ ਉਹ- ਉਹ ਗੱਲ ਨਹੀਂ ਸੁਣਦਾ ਸਾਡੀ ਕਿਸੇ ਦੀ। ਜੇ ਕੋਈ ਫੈਸਲਾ ਕੀਤਾ ਬਿਜਲੀ ਬੋਰਡ ਨੇ, ਪੁੱਡਾ ਨੇ ਕਿਹਾ ਵੀ ਇਹ ਉਹਦੇ ਪੈਸੇ ਬਣੇ, ਉਹਦਾ ਸਾਢੇ ਉੱਨੀ ਕੁ ਲੱਖ ਉੱਨੀ ਲੱਖ ਰੁਪਈਆ ਜਮ੍ਹਾਂ ਕਰਾ ਤਾਂ ਅਸੀਂ ਆਪਣਾ ਕਨੈਕਸ਼ਨ ਦੇ ਦਿੰਦੇ ਆ।
ਹਾਂਜੀ।
ਉੱਥੋਂ ਵੀ ਮੁੱਕਰ ਗਿਆ।
ਉੱਥੇ ਮੁੱਕਰ ਗਿਆ ਜੀ।
ਜੱਸ ਕਰਕੇ ਆ ਗਿਆ ਤੇ ਹੁਣ ਉਹ ਆਪਣਾ ਟਾਲ ਮਟੋਲ ਕਰਨ ਦਿਆ, ਉਹ ਮਿਲਦਾ ਹੀ ਨਹੀਂ ਸਾਡੇ ਲੋਕਾਂ ਨੂੰ।
ਮੁਸ਼ਕਲ ਇਹ ਹੈ ਜੀ ਵੀ ਇਹ ਗਾਰਡਨ ਗ੍ਰੀਨ ਕਲੋਨੀ ਜਿਹੜੀ ਕਿ ਪੁੱਡਾ ਵੱਲੋਂ ਮਨਜ਼ੂਰਸ਼ੁਦਾ ਹੈ, ਇਹ ਦੋ ਹਜ਼ਾਰ ਛੇ 'ਚ ਇਹ ਅਪਰੂਵ ਕੀਤੀ ਗਈ ਸੀਗੀ। ਉਦੋਂ ਤੋਂ ਲੈ ਕੇ ਜਿਹੜੇ ਇੱਥੋਂ ਦੇ ਵਸਨੀਕ ਨੇ, ਉਹ ਲਗਾਤਾਰ ਆਪਣੀਆਂ ਮੁਸ਼ਕਲਾਂ, ਜਿਵੇਂ ਕਿ ਇੱਥੇ ਬਿਜਲੀ ਦੇ ਕਨੈਕਸ਼ਨ ਨਹੀਂ ਮਿਲ ਰਹੇ, ਇੱਥੇ ਦਾ ਜਿਹੜਾ ਸੀਵਰੇਜ ਆ ਉਹ ਓਵਰਫਲੋ ਹੋ ਕੇ ਤੇ ਓਡਰ ਸਮੈਲ ਜਿਹੜੀ ਹੈ ਨਾ ਫੈਲਾਈ ਜਾ ਰਹੀ ਆ, ਕਿਸੇ ਪਾਸੇ ਉਹਦਾ ਡਿਸਚਾਰਜ ਨਹੀਂ ਹੈਗਾ, ਨਾ ਉਹਨੇ ਐਸਟੀਪੀ ਦਾ ਕੋਈ ਇੰਤਜ਼ਾਮ ਕੀਤਾ। ਇਸ ਤੋਂ ਇਲਾਵਾ ਪਾਣੀ ਜਿਹੜਾ ਪੀਣ ਵਾਲਾ, ਉਹਦੀ ਕੋਈ ਇੰਤਜ਼ਾਮ ਨਹੀਂ ਹੈਗਾ। ਲੋਕੀ ਆਪਣੇ ਇੱਥੇ ਬੋਰ ਕਰਾ ਕੇ ਪਾਣੀ ਪੀ ਰਹੇ ਨੇ। ਤੇ ਹੋਰ ਜਿਹੜੀਆਂ road and path, street light, ਉਹ ਵੀ ਸਾਰਾ ਕੰਮ ਅਧੂਰਾ ਕੀਤਾ ਹੋਇਆ। ਅਸੀਂ ਕਲੋਨੀ ਵਾਸੀ ਪੁੱਡਾ ਦਫ਼ਤਰ ਜਾ ਕੇ ਬਹੁਤ ਵਾਰੀ ਲਿਖਤੀ ਵੀ ਔਰ ਜ਼ਬਾਨੀ ਵੀ ਮਿਲ ਚੁੱਕੇ ਆ ਉਹ ਉੱਚ ਅਧਿਕਾਰੀਆਂ ਨੂੰ। ਉਹਨਾਂ ਨੇ ਸਿਰਫ ਪੱਲਾ ਝਾੜ ਕੇ ਹੀ ਦਿਖਾਇਆ। ਕਾਲੋਜਰ ਕਾਲੋਨਾਈਜ਼ਰ ਨੂੰ ਆਪਣੀ ਸ਼ਹਿ ਦੇ ਕੇ ਅਜੇ ਤੱਕ ਅਸੀਂ ਇਹ ਸੰਤਾਪ ਭੁਗਤ ਰਹੇ ਹਾਂ ਤੇ ਇਹ ਕਾਲੋਨਾਈਜ਼ਰ ਔਰ ਪੁੱਡਾ ਦੀ ਮਿਲੀ ਭੁਗਤ ਕਰਕੇ ਹੁਣ ਤੱਕ ਅਸੀਂ ਦਰ ਦਰ ਦੀ ਠੋਕਰਾਂ ਖਾ ਰਹੇ ਹਾਂ। ਸਾਡੀ ਕੋਈ ਕਿਤੇ ਵੀ ਨਹੀਂ ਸੁਣਵਾਈ ਹੋਈ। ਪੁੱਡਾ ਅਪਰੂਵ ਹੈਗੀ ਆ, ਉਹ ਸਾਰੇ ਬਾਈ ਲਾ ਜਿਹੜੇ ਆ ਉਹ ਇੱਥੇ ਲਾਗੂ ਹੋਣਗੇ, ਪਰ ਅਸੀਂ ਸਾਰੇ ਆਪਣੇ ਆਪ ਨੂੰ ਠੱਗੇ ਠੱਗੇ ਮਹਿਸੂਸ ਕਰ ਰਹੇ ਹਾਂ ਕਿਉਂਕਿ ਸਾਨੂੰ ਅਜੇ ਤੱਕ ਕੋਈ ਸਹੂਲਤ ਨਹੀਂ ਮਿਲੀ।
ਪੁੱਡਾ ਕਿਸੇ ਅਧਿਕਾਰੀ ਨਾਲ ਗੱਲ ਹੋਈ ਹੋਵੇ?
ਪੁੱਡਾ ਅਧਿਕਾਰੀਆਂ ਨਾਲ ਏਡੀਏ ਪੁੱਡਾ ਜਿਹੜਾ ਉਹਨਾਂ ਦਾ ਚੀਫ ਐਡਮਿਨਿਸਟ੍ਰੇਟਿਵ ਆ, ਉਹਨਾਂ ਦੇ ਨਾਲ ਲਗਾਤਾਰ ਸਾਡਾ ਕੋਰਸਪੋਂਡੈਂਸ ਹੁੰਦੀ ਰਹੀ ਆ, ਅਸੀਂ ਮਿਲ ਕੇ ਵੀ ਜਾਂਦੇ ਰਹੇ ਹਾਂ, ਪਰ ਉਹਨਾਂ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ।
ਕਮਿਸ਼ਨਰ ਨਾਲ ਕਮਿਸ਼ਨਰ ਨਾਲ ਗਏ।
ਸਗੋਂ ਕਾਲੋਨਾਈਜ਼ਰ ਨੂੰ ਹੀ ਸ਼ਹਿ ਦੇ ਕੇ ਮਾਮਲਾ ਜਿਹੜਾ ਹੁਣ ਤੱਕ ਲਮਕਦਾ ਆ ਰਿਹਾ।
ਟੋਟਲ ਕਿੰਨੇ ਇੱਥੇ ਘਰ ਨੇ, ਕਿੰਨੀਆਂ ਜਾਂ ਕਿੰਨੀ ਲੋਕਾਂ ਦੀ ਜ਼ਿਆਦਾ?
ਇੱਥੇ ਘੱਟੋ ਘੱਟ ਪੰਜਾਹ ਕੁ ਘਰ ਹੈਗੇ ਨੇ, ਸੌ, ਹਾਂ,
ਦੋ ਸੌ ਦੇ ਕਰੀਬ ਪਲਾਟ ਹੈ।
ਦੋ ਸੌ ਦੇ ਕਰੀਬ।
ਤੇ ਉਹਦੇ ਕਰੀਬ ਪਲਾਟ ਨੇ। ਤੇ ਹੁਣ ਵੇਖੋ ਵੀ ਇਲੈਕਟ੍ਰਿਸਿਟੀ ਦਾ ਜਿਹੜਾ ਇੱਕ part and parcel of life ਆ, ਜਿਹੜੀ ਕਿ ਲੋਕਾਂ ਨੂੰ ਹੁਣ ਤੱਕ ਉਹ ਸਹੂਲਤਾਂ ਨਹੀਂ ਹੈ। ਲੋਕੀ ਕੋਠੀਆਂ ਮਹਿੰਗੀਆਂ ਲੈ ਕੇ ਪਲਾਟ ਤੇ ਬਣਾ ਰਹੇ ਨੇ, ਪਰ ਬਿਜਲੀ ਦੇ ਕਨੈਕਸ਼ਨ ਮਿਲ ਨਹੀਂ ਰਹੇ। ਦਰ ਦਰ ਕੇ ਦਰ ਦਰ ਠੋਕਰਾਂ ਖਾ ਕੇ ਕੋਰਟ ਕਚਹਿਰੀਆਂ 'ਚ ਉੱਥੋਂ ਮਸਾਂ ਟੈਂਪਰੇਰੀ ਕਨੈਕਸ਼ਨ ਉਹਨਾਂ ਨੂੰ ਮੁਹੱਈਆ ਹੋ ਰਹੇ ਨੇ। ਮਹਿੰਗੇ ਭਾਅ ਦੀ ਬਿਜਲੀ ਅਸੀਂ ਫੂਕ ਰਹੇ ਹਾਂ ਤੇ ਸਾਨੂੰ ਛੇ ਸੌ ਯੂਨਿਟ ਦੀ ਵੀ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ।
ਇਹਦੀ ਅਸੀਂ ਤਿੰਨ ਚਾਰ ਵਾਰੀ ਆਪਣੇ ਕੋਲੋਂ ਪੈਸੇ ਖਰਚ ਕੇ ਸਫਾਈ ਕਰਾਈ ਆ ਤੇ ਸਾਰੇ ਅਧਿਕਾਰੀਆਂ ਨੂੰ ਵੀ ਅਸੀਂ ਇਹਦੇ ਬਾਰੇ ਸੂਚਿਤ ਕੀਤਾ, ਪਰ ਕੋਈ ਇੱਥੇ ਕੋਈ ਅਸਰ ਨਹੀਂ ਕਰ ਕਿਸੇ ਤੇ, ਨਾ ਕਿਸੇ ਨੇ ਕੋਈ ਕਾਰਵਾਈ ਕੀਤੀ ਆ। ਅਸੀਂ ਪੁੱਡਾ ਦੇ ਜਦੋਂ ਰਜਿਸਟਰੀ ਕਰਾਈ, ਉਦੋਂ ਤੇ ਪੁੱਡਾ ਦੀ ਸਮਝ ਕੇ ਕਰਾਈ ਸੀ। ਸਾਡੇ ਨਾਲ ਇਹ ਬਿਲਕੁਲ ਧੱਕਾ ਵਾ, ਬੇਇਨਸਾਫੀ ਹੈ।
ਸਰ, ਕੀ ਨਾਂ ਤੁਹਾਡਾ?
ਸਾ- ਮੇਰਾ ਨਾਮ ਬਚਿੱਤਰ ਸਿੰਘ ਹੈ ਜੀ।
ਹਾਂ।
ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਵੀ ਅਸੀਂ ਸਾਰਿਆਂ ਨੇ ਆਪਣੀ ਜ਼ਿੰਦਗੀ ਦੀ ਜਿੰਨੀ ਮਿਹਨਤ ਦੇ ਪੈਸੇ ਇੱਥੇ ਲਾਏ ਆ, ਸਾਡੀ ਕਲੋਨੀ ਵੱਲ ਖਾਸ ਧਿਆਨ ਦੇ ਕੇ ਸਾਡੀ ਪਾਰਕ, ਸਾਡੀਆਂ ਸੜਕਾਂ, ਸਾਡਾ ਜਿਹੜਾ ਸੀਵਰੇਜ ਆ, ਬਿਜਲੀ ਦਾ ਪ੍ਰਬੰਧ ਆ, ਇਹ ਠੀਕ ਕੀਤਾ ਜਾਵੇ।